ਹੈਲੋ ਬੱਚੋ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਅੱਜ ਦੀ ਵੀਡੀਓ ਵਿੱਚ ਆਪਾਂ ਕਰਾਂਗੇ ਮੋਬਾਇਲ ਦੇ ਲਾਭ ਤੇ ਹਾਨੀਆਂ। ਆਓ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਮੋਬਾਇਲ ਵੀ 20ਵੀਂ ਸਦੀ ਦੀ ਕਾਢ ਹੈ। 21ਵੀਂ ਸਦੀ ਵਿੱਚ ਇਸ ਨੇ ਬਹੁਤ ਤਰੱਕੀ ਕੀਤੀ ਹੈ। ਅੱਜ ਛੋਟੇ ਤੋਂ ਵੱਡੇ ਤੱਕ, ਗਰੀਬ ਤੋਂ ਅਮੀਰ ਤੱਕ ਇਹ ਸਭ ਦੀ ਜੇਬ ਦਾ ਸ਼ਿੰਗਾਰ ਬਣ ਚੁੱਕਾ ਹੈ। ਤੁਸੀਂ ਕਿਤੇ ਵੀ ਗੱਲ ਕਰਨੀ ਹੈ, ਮਿੰਟਾਂ ਸਕਿੰਟਾਂ ਵਿੱਚ ਕਰ ਸਕਦੇ ਹੋ। ਇਸ 'ਤੇ ਬੱਚੇ ਖੇਡਾਂ ਖੇਡ ਕੇ ਖੁਸ਼ ਹੁੰਦੇ ਹਨ। ਲੋਕ ਇਸ 'ਤੇ ਫਿਲਮਾਂ, ਨਾਟਕ ਅਤੇ ਹੋਰ ਮਨੋਰੰਜਨ ਦੇ ਪ੍ਰੋਗਰਾਮ ਦੇਖ ਕੇ ਖੁਸ਼ ਹੁੰਦੇ ਹਨ। ਇਸ 'ਤੇ ਖੇਡਾਂ ਦੇ ਸਿੱਧੇ ਪ੍ਰਸਾਰਣ ਵੀ ਦੇਖੇ ਜਾਂਦੇ ਹਨ। ਬੱਚੇ ਇਸ 'ਤੇ ਆਪਣੇ ਮਿੱਤਰਾਂ ਦੋਸਤਾਂ ਨਾਲ ਘੰਟਿਆਂ ਬੱਧੀ ਗੱਲਾਂ ਕਰਕੇ ਖੁਸ਼ ਹੁੰਦੇ ਹਨ। ਵਪਾਰੀ ਲੋਕ ਇਸ 'ਤੇ ਘਰ ਬੈਠੇ ਹੀ ਕਰੋੜਾਂ ਰੁਪਇਆਂ ਦਾ ਵਪਾਰ ਵੀ ਕਰ ਰਹੇ ਹਨ। ਰਿਕਸ਼ਾ, ਆਟੋ, ਰਿਕਸ਼ਾ, ਟੈਕਸੀ ਵਾਲੇ ਦਾ ਤੁਹਾਡੇ ਕੋਲ ਨੰਬਰ ਹੈ ਤਾਂ ਤੁਸੀਂ ਇਹਨਾਂ ਨੂੰ ਕਦੇ ਮਰਜ਼ੀ ਘਰੇ ਹੀ ਬੁਲਾ ਸਕਦੇ ਹੋ। ਕਿਤੇ ਹਵਾਈ ਜਹਾਜ਼ ਜਾਂ ਰੇਲ ਵਿੱਚ ਸਫ਼ਰ ਕਰਨਾ ਹੋਵੇ ਤਾਂ ਘਰ ਬੈਠੇ ਹੀ ਇਸ ਦੀਆਂ ਟਿਕਟਾਂ ਦੀ ਰਿਜ਼ਰਵੇਸ਼ਨ ਕਰਵਾ ਸਕਦੇ ਹੋ। ਤੁਸੀਂ ਪਾਣੀ, ਸੀਵਰੇਜ, ਬਿਜਲੀ, ਟੈਲੀਫੋਨ ਆਦਿ ਦੇ ਬਿੱਲ ਇਸ 'ਤੇ ਘਰ ਬੈਠੇ ਹੀ ਜਮ੍ਹਾਂ ਕਰਾ ਸਕਦੇ ਹੋ। ਪੁਲਿਸ ਨੇ ਤਾਂ ਇਸ ਦੀ ਮਦਦ ਨਾਲ ਬਹੁਤ ਸਾਰੇ ਚੋਰਾਂ ਲੁਟੇਰਿਆਂ ਨੂੰ ਫੜਿਆ ਹੈ। ਮੋਬਾਇਲ ਦੇ ਕੁਝ ਨੁਕਸਾਨ ਵੀ ਹਨ। ਇਸ 'ਤੇ ਲਗਾਤਾਰ ਗੱਲਾਂ ਕਰਨ ਨਾਲ ਸਮੇਂ ਅਤੇ ਪੜ੍ਹਾਈ ਦਾ ਨੁਕਸਾਨ ਹੁੰਦਾ ਹੈ। ਇਹ ਲਗਾਤਾਰ ਗੱਲਾਂ ਕਰਨ ਨਾਲ ਸਿਹਤ ਨੂੰ ਨੁਕਸਾਨ ਪਹੁੰਚਾਉਂਦਾ ਹੈ। ਚੋਰ ਲੁਟੇਰੇ ਇਸ ਦੀ ਦੁਰਵਰਤੋਂ ਕਰਕੇ ਲੁੱਟਾਂ ਖੋਹਾਂ, ਬੱਚਿਆਂ ਨੂੰ ਅਗਵਾ ਕਰ ਰਹੇ ਹਨ। ਇਸ ਤਰ੍ਹਾਂ ਮੋਬਾਇਲ ਦੇ ਕੁਝ ਨੁਕਸਾਨ ਵੀ ਹਨ, ਪਰੰਤੂ ਇਹ ਨੁਕਸਾਨ ਲੋਕਾਂ ਦੀ ਇਸ ਦੀ ਦੁਰਵਰਤੋਂ ਕਾਰਨ ਹੀ ਹਨ। ਜੇ ਲੋਕ ਇਸ ਦੀ ਸਹੀ ਵਰਤੋਂ ਕਰਨ ਤਾਂ ਇਸ ਦੇ ਬਹੁਤ ਹੀ ਲਾਭ ਹਨ।